ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਗੋਲੀ ਵਾਂਗ ਆਈ ਇੱਕ ਗੱਡੀ ਦੀ ਇੱਟਾਂ ਦੇ ਨਾਲ ਭਰੀ ਟਰਾਲੀ ਦੇ ਨਾਲ ਜ਼ਬਰਦਸਤ ਟੱਕਰ ਹੋਈ ਹੈ। ਟੱਕਰ ਇੰਨੀ ਜ਼ਿਆਦਾ ਭਿਆਨਕ ਸੀਗੀ ਕਿ ਇੱਕ ਗੱਡੀ ਇੱਟਾਂ ਦੇ ਨਾਲ ਭਰੀ ਹੋਈ ਇਸ ਟਰਾਲੀ ਦੇ ਹੇਠਾਂ ਫਸ ਜਾਂਦੀ ਹੈ, ਜਿਸ ਤੋਂ ਬਾਅਦ ਕ੍ਰੇਨ ਦੀ ਮਦਦ ਦੇ ਨਾਲ 4 ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਇਸ ਗੱਡੀ ਨੂੰ ਟਰਾਲੀ ਦੇ ਹੇਠਾਂ ਤੋਂ ਕੱਢਿਆ ਜਾਂਦਾ ਹੈ। ਤਾਂ ਦੱਸ ਦਈਏ ਕਿ ਇਸ ਖਤਰਨਾਕ ਅਤੇ ਭਿਆਨਕ ਹਾਦਸੇ ਦੇ ਵਿੱਚ ਇੱਕ 35 ਸਾਲ ਦੇ ਨੌਜਵਾਨ ਦੀ ਜਾਨ ਚਲੀ ਗਈ ਹੈ, ਜੋ ਇਸ ਗੱਡੀ ਦੇ ਵਿੱਚ ਸਵਾਰ ਸੀਗਾ। ਦਰਅਸਲ ਤੇਜ਼ ਰਫ਼ਤਾਰ ਦੇ ਵਿੱਚ ਇਹ ਗੱਡੀ ਆਉਂਦੀ ਹੈ ਤੇ ਇੱਟਾਂ ਦੇ ਨਾਲ ਭਰੀ ਇਸ ਟਰਾਲੀ ਦੇ ਨਾਲ ਟਕਰਾ ਜਾਂਦੀ ਹੈ। ਟੱਕਰ ਇੰਨੀ ਜ਼ਿਆਦਾ ਜ਼ਬਰਦਸਤ ਹੁੰਦੀ ਹੈ ਕਿ ਗੱਡੀ ਸਿੱਧਾ ਇਸ ਇੱਟਾਂ ਨਾਲ ਭਰੀ ਟਰਾਲੀ ਦੇ ਹੇਠਾਂ ਜਾ ਕੇ ਫਸ ਜਾਂਦੀ ਹੈ। ਤਾਂ 35 ਸਾਲ ਦੇ ਨੌਜਵਾਨ ਦੀ ਇਸ ਦਰਦਨਾਕ ਤੇ ਭਿਆਨਕ ਹਾਦਸੇ ਦੇ ਵਿੱਚ ਜਾਨ ਚਲੀ ਗਈ ਆ। ਤਾਂ ਦੱਸ ਦਈਏ ਕਿ ਮੋਗਾ ਲੁਧਿਆਣਾ ਫਿਰੋਜ਼ਪੁਰ ਰੋਡ ਤੇ ਇਹ ਭਿਆਨਕ ਹਾਦਸਾ ਵਾਪਰਿਆ ਹੈ ਦੇਰ ਰਾਤ 2 ਵਜੇ ਦੇ ਕਰੀਬ, ਜਦੋਂ ਇੱਕ ਤੇਜ਼ ਰਫ਼ਤਾਰ ਗੱਡੀ ਦੀ ਇਸ ਇੱਟਾਂ ਦੇ ਨਾਲ ਭਰੀ ਹੋਈ ਟਰਾਲੀ ਦੇ ਨਾਲ ਟੱਕਰ ਹੁੰਦੀ ਹੈ। ਟੱਕਰ ਇੰਨੀ ਜ਼ਿਆਦਾ ਜ਼ਬਰਦਸਤ ਹੁੰਦੀ ਹੈ ਕਿ ਇਹ ਗੱਡੀ ਇਸ ਇੱਟਾਂ ਨਾਲ ਭਰੀ ਟਰਾਲੀ ਦੇ ਹੇਠਾਂ ਫਸ ਜਾਂਦੀ ਹੈ, ਜਿਸ ਤੋਂ ਬਾਅਦ ਇਸ ਟਰਾਲੀ ਨੂੰ, ਇਸ ਗੱਡੀ ਨੂੰ ਜਿਹੜਾ ਆ 4 ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਇਸ ਟਰਾਲੀ ਦੇ ਹੇਠਾਂ ਤੋਂ ਕੱਢਿਆ ਜਾਂਦਾ ਹੈ। ਪਰ ਇਸ ਹਾਦਸੇ ਦੇ ਵਿੱਚ 35 ਸਾਲ ਦੇ ਨੌਜਵਾਨ ਦੀ ਜਾਨ ਚਲੀ ਗਈ ਹੈ, ਜਿਸ ਦਾ ਨਾਮ ਮਿੱਠੂ ਸਿੰਘ ਦੱਸਿਆ ਜਾ ਰਿਹਾ ਹੈ। ਮਿੱਠੂ ਸਿੰਘ ਵਜੋਂ ਨੌਜਵਾਨ ਦੀ ਪਹਿਚਾਣ ਹੋਈ ਹੈ, ਜੋ ਇਸ ਕਾਰ ਨੂੰ ਡਰਾਈਵ ਕਰ ਰਿਹਾ ਸੀਗਾ। ਤਾਂ ਮੋਗਾ ਦੇ ਵਿੱਚ ਫਿਰੋਜ਼ਪੁਰ ਲੁਧਿਆਣਾ ਰੋਡ ਤੇ ਰਾਤ ਦੇ ਕਰੀਬ 2 ਵਜੇ ਇਹ ਵੱਡਾ ਹਾਦਸਾ ਵਾਪਰਿਆ ਹੈ, ਜਦੋਂ ਤੇਜ਼ ਰਫ਼ਤਾਰ ਨਾਲ ਆ ਰਹੀ ਇਸ ਕਾਰ ਦੀ ਇੱਟਾਂ ਨਾਲ ਭਰੀ ਟਰਾਲੀ ਦੇ ਨਾਲ ਟੱਕਰ ਹੁੰਦੀ ਹੈ, ਜਿਸ ਕਾਰਨ ਇਹ ਗੱਡੀ ਜਿਹੜੀ ਆ ਇੱਟਾਂ ਨਾਲ ਭਰੀ ਇਸ ਟਰਾਲੀ ਦੇ ਹੇਠਾਂ ਫਸ ਜਾਂਦੀ ਹੈ। ਤੇ ਜਦੋਂ ਲੋਕ ਇੱਥੇ ਇਕੱਠੇ ਹੁੰਦੇ ਨੇ ਤਾਂ ਫਿਰ ਲਗਭਗ 4 ਘੰਟਿਆਂ ਦੀ ਮਿਹਨਤ ਤੋਂ ਬਾਅਦ ਇਸ ਗੱਡੀ ਨੂੰ ਟਰਾਲੀ ਦੇ ਹੇਠਾਂ ਤੋਂ ਕੱਢਿਆ ਜਾਂਦਾ ਹੈ, ਪਰ ਉਦੋਂ ਤੱਕ ਇਸ ਕਾਰ ਚਾਲਕ ਦੀ ਜਾਨ ਚਲੀ ਗਈ ਹੁੰਦੀ ਹੈ, ਜਿਸ ਦਾ ਨਾਮ ਮਿੱਠੂ ਸਿੰਘ ਦੱਸਿਆ ਜਾ ਰਿਹਾ ਹੈ। 35 ਸਾਲ ਇਸ ਦੀ ਉਮਰ ਹੈ, ਜਿਹੜਾ ਕਾਰ ਦੇ ਵਿੱਚ ਸਵਾਰ ਸੀਗਾ, ਪਰ ਇਸ ਹਾਦਸੇ ਦੇ ਵਿੱਚ ਉਸ ਦੀ ਜਾਨ ਚਲੀ ਗਈ ਹੈ। ਤਾਂ ਮੌਕੇ ਤੇ ਪੁਲਿਸ ਵੀ ਪਹੁੰਚੀ ਹੈ ਤੇ ਪੁਲਿਸ ਦੇ ਵੱਲੋਂ ਇਸ ਹਾਦਸੇ ਦੀ ਅਗਲੀ ਕਾਰਵਾਈ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਤੇਜ਼ ਰਫ਼ਤਾਰ ਦੇ ਵਿੱਚ ਕਾਰ ਸੀਗੀ, ਜਿਸ ਕਾਰਨ ਤੇਜ਼ ਰਫ਼ਤਾਰ ਕਾਰ ਇੱਟਾਂ ਨਾਲ ਭਰੀ ਟਰਾਲੀ ਦੇ ਨਾਲ ਟਕਰਾ ਜਾਂਦੀ ਹੈ ਤੇ ਇਸ ਹਾਦਸੇ ਦੇ ਵਿੱਚ 35 ਸਾਲ ਦੇ ਨੌਜਵਾਨ ਦੀ, ਜਿਸ ਦਾ ਨਾਮ ਮਿੱਠੂ ਸਿੰਘ ਹੈ, ਉਸ ਦੀ ਜਾਨ ਚਲੀ ਗਈ ਹੈ। ਪਿੰਡ ਧਰੂਰ ਦਾ ਇਹ ਨੌਜਵਾਨ ਰਹਿਣ ਵਾਲਾ ਸੀਗਾ, ਜਿਸ ਦੀ ਇਸ ਭਿਆਨਕ ਹਾਦਸੇ ਦੇ ਵਿੱਚ ਜਾਨ ਚਲੀ ਗਈ ਹੈ। ਤਾਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਗੱਡੀ ਟਰਾਲੀ ਦੇ ਹੇਠਾਂ ਫਸੀ ਹੋਈ ਹੈ, ਕੁਚੁੰਬਰ ਨਿਕਲ ਚੁੱਕਿਆ ਹੈ ਗੱਡੀ ਦਾ ਤੇ ਇਸ ਹਾਦਸੇ ਦੇ ਵਿੱਚ 35 ਸਾਲ ਦੇ ਨੌਜਵਾਨ ਦੇ ਸਾਹ ਨਿਕਲ ਗਏ ਨੇ।
ਕੀ ਨਾਂ ਇਹਨਾਂ ਦਾ?
ਮਿੱਠੂ ਸਿੰਘ ਜੀ।
ਅੱਛਾ ਜੀ, ਤੇ ਇਹਦੇ ਫਾਦਰ ਸਾਹਿਬ ਦਾ ਕੀ ਨਾਂ?
ਰੂਪ ਸਿੰਘ।
ਇਹ ਤੁਹਾਡੇ ਕੀ ਲੱਗਦਾ ਜੀ?
ਮੇਰੇ ਚਾਚੇ ਦਾ ਮੁੰਡਾ।
ਤੇ ਤੁਹਾਨੂੰ ਇਹਦੇ ਬਾਰੇ ਪਤਾ ਕਿਵੇਂ ਲੱਗਿਆ ਜੀ?
ਪਤਾ ਨਹੀਂ ਲੱਗਾ, ਹੁਣ ਤਾਂ ਇਹ ਲੰਘ ਰਹੇ ਸੀ।
ਅੱਛਾ, ਇਹ ਪਤਾ ਕੋਈ ਕਿੱਥੋਂ ਆ ਰਿਹਾ ਸੀ, ਕਿੱਥੇ ਜਾ ਰਿਹਾ ਜੀ?
ਇਹ ਦਿੱਲੀ ਨਾ ਜਾ ਰਿਹਾ, ਦਿੱਲੀ ਜੌਬ ਕਰਦਾ ਜੀ।
ਇਹ ਕਾਹਦੀ ਜੌਬ ਕਰਦਾ?
ਇਹ ਪਤਾ ਨਹੀਂ ਕਿਹੜੇ ਥਾਂ ਲੱਗਾ ਜੀ, ਜੌਬ ਕਰਦਾ ਉੱਥੇ।
ਇਹ ਵਿਆਹ ਵਰਾ ਜੀ?
ਹਾਂਜੀ, ਵਿਆਹ ਹੋਇਆ।
ਕਿੰਨੇ ਬੱਚੇ ਇਹਦੇ?
ਇੱਕ ਬੇਟਾ, ਇੱਕ ਬੇਟੀ।
ਤੇ ਇਸ ਦੇ ਪਰਿਵਾਰ 'ਚ ਹੋਰ ਕੌਣ?
ਮੰਮੀ ਡੈਡੀ ਹੈ।
ਅੱਛਾ ਜੀ।
ਦੋ ਭੈਣਾਂ ਜੀ।
ਅੱਛਾ ਜੀ। ਅੱਛਾ, ਇਹਦੀ ਮੈਰਿਜ ਹੋਈ ਹੈ, ਉਹਨਾਂ ਦੀ ਮੈਰਿਜ ਹੋਈ ਹੈ?
ਉਹਨਾਂ ਦੀ ਮੈਰਿਜ ਹੋਈ ਹੈ।
ਤੇ ਪਰਿਵਾਰ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ?
ਬਸ ਖੁਦ ਪਰਿਵਾਰ ਵਾਲੇ ਹੀ ਅਸੀਂ, ਚਾਚੇ ਦਾ ਮੁੰਡਾ ਹੀ ਸਕੇ ਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ, ਜੋ 24 ਘੰਟੇ ਸੇਵਾ ਵਿੱਚ ਹਾਜ਼ਰ ਰਹਿੰਦੀ ਹੈ। ਤਕਰੀਬਨ 2 ਵਜੇ ਸਾਨੂੰ ਐਮਰਜੈਂਸੀ ਨੰਬਰ ਤੇ ਕਾਲ ਰਿਸੀਵ ਹੋਈ ਸੀ ਕਿ ਦੁੰਨੇ ਕੇ ਜਥੇਦਾਰ ਤੋਤਾ ਸਿੰਘ ਦੀ ਕੋਠੀ ਕੋਲ ਐਕਸੀਡੈਂਟ ਹੋਇਆ ਕਾਰ ਦਾ। ਸੋ ਅਸੀਂ ਸੁਸਾਇਟੀ ਮੈਂਬਰ ਉੱਥੇ ਮੌਕੇ ਤੇ ਪਹੁੰਚੇ ਹਾਂ ਔਰ ਜੋ ਪਰਸਨ ਸੀਗਾ ਕਾਰ ਦੇ ਵਿੱਚ, ਉਹ ਕਾਰ ਬੁਰੀ ਤਰ੍ਹਾਂ ਫਸੀ ਹੋਈ ਸੀ। ਇਹ ਕਾਰ ਦਾ ਐਕਸੀਡੈਂਟ ਇੱਟਾਂ ਵਾਲੀ ਟਰਾਲੀ ਦੇ ਨਾਲ ਹੋਇਆ ਸੀਗਾ ਤੇ ਉਹਨੂੰ ਕੱਢ ਕੇ ਅਸੀਂ ਸਿਵਲ ਹਸਪੀਟਲ ਲੈ ਕੇ ਆਏ।
ਇਹ ਕਿੰਨੀ ਕੁ ਉਮਰ ਦਾ ਲੱਗ ਰਿਹਾ ਸੀ ਤੁਹਾਨੂੰ?
ਤਕਰੀਬਨ 34 ਕੁ ਸਾਲ ਉਮਰ ਆ।
ਕੋਈ ਪਹਿਚਾਣ ਹੋਈ ਕਿੱਥੋਂ ਦਾ?
ਹਾਂਜੀ, ਪਹਿਚਾਣ ਹੋਈ ਹੈ, ਪਿੰਡ ਦੱਦਾਹੂਰ, ਜ਼ਿਲ੍ਹਾ ਮੋਗਾ। ਇਹਦਾ ਨਾਮ ਹੈਗਾ ਸਨ of ਰੂਪ ਸਿੰਘ ਆ, ਕੋਈ ਬਰਾੜ ਆ ਕੋਈ ਪਿੰਡ ਤੋਂ।
ਅੱਛਾ ਜੀ, ਇਹ ਸਮਾਜ ਸੇਵਾ ਸੁਸਾਇਟੀ ਦੇ ਸੇਵਾਦਾਰਾਂ ਨੂੰ ਕਿੰਨੇ ਘੰਟੇ ਲੱਗੇ ਇਸ ਚੀਜ਼ ਨੂੰ ਮੁਸ਼ੱਕਤ ਕਰਦੇ ਹੋਏ?
ਤਕਰੀਬਨ 2.5 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਅਸੀਂ ਇਸ ਪਰਸਨ ਨੂੰ ਗੱਡੀ ਦੇ ਵਿੱਚੋਂ ਕੱਢਿਆ, ਕਿਉਂਕਿ ਹਾਈਡਰਾ ਵੀ ਮੰਗਾਇਆ ਗਿਆ। ਹਾਈਡਰਾ ਹਾਈਵੇ ਦਾ ਸੀਗਾ। ਆਪਦੀਆਂ ਸੁਸਾਇਟੀ ਦੀਆਂ ਵਿੰਚ ਮਸ਼ੀਨਾਂ ਗੱਡੀਆਂ ਦੇ ਉੱਪਰ ਲੱਗੀਆਂ, ਉਹਨਾਂ ਦੀ ਮਦਦ ਦੇ ਨਾਲ ਇਹਨੂੰ ਗੱਡੀ ਨੂੰ ਬਾਹਰ ਕੱਢਿਆ ਗਿਆ ਟਰਾਲੀ ਦੇ ਨੀਚੋਂ ਤੇ ਫਿਰ ਇਸ ਪਰਸਨ ਨੂੰ ਦੀ ਬਾਡੀ ਨੂੰ ਬਾਹਰ ਲਿਆਂਦਾ ਗਿਆ।
ਗੱਲ ਕਰੀਏ ਕਿੰਨੇ ਟਾਈਮ 'ਚ ਤਾਂ ਜਿਹੜਾ ਰੈਸਕਿਊ ਹੋਇਆ ਤੇ ਹੁਣ ਇਸ ਟਾਈਮ ਕਿੰਨੇ ਵੱਜ ਚੁੱਕੇ ਹੈ ਤੇ ਕਿੱਥੇ ਤੁਸੀਂ ਉਹਨਾਂ ਨੂੰ ਕਾਰਵਾਈ ਕੀਤੀ ਹੈ?
ਤਕਰੀਬਨ 4:30 ਵੱਜ ਚੁੱਕੇ ਆ ਸਾਨੂੰ। ਅਸੀਂ 2 ਵਜੇ ਦੇ ਉੱਥੇ ਪਹੁੰਚੇ ਹੋਏ ਸੀਗੇ ਘਟਨਾ ਸਥਲ ਤੇ। ਅਸੀਂ 2.5 ਘੰਟੇ ਦੇ ਵਿੱਚ ਹੁਣ ਪਰਸਨ ਨੂੰ ਮੋਰਚਰੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੀ ਮਦਦ ਦੇ ਨਾਲ ਡਾਕਟਰਸ ਦੇ ਵੱਲੋਂ ਡਿਕਲੇਅਰ ਕਰਨ ਤੋਂ ਬਾਅਦ ਮੋਰਚਰੀ ਦੇ ਵਿੱਚ ਲਗਾ ਦਿੱਤਾ।
ਇਹ ਇੱਕ ਗੱਡੀ ਹੈ ਸਵਿਫਟ ਕਾਰ ਇਹ ਆ ਰਹੀ ਸੀਗੀ ਘੱਲ ਕਲਾਂ ਦੀ ਸਾਈਡ ਤੋਂ, ਜਥੇਦਾਰ ਦੀ ਕੋਠੀ ਤੋਂ ਥੋੜਾ ਅੱਗੇ ਕੱਟ ਤੋਂ ਕੋਲੇ ਇੱਟਾਂ ਦੀ ਟਰਾਲੀ ਦੇ ਪਿਛਲੇ ਪਾਸੇ ਜਾ ਕੇ ਵੱਜੀ ਹੈ।
ਜੀ।
ਤੇ ਜਿਹੜਾ ਸੀ ਵਿੱਚ ਡਰਾਈਵਰ ਗੱਡੀ ਚਲਾ ਰਿਹਾ ਸੀਗਾ, ਉਹ ਸਾਰਾ ਹੀ ਗੱਡੀ ਦੇ ਪ੍ਰੈਸ ਹੋ ਗਿਆ ਸੀ। ਸਾਡੀ ਸੁਸਾਇਟੀ ਦੀ ਮਦਦ ਨਾਲ ਉਹਨੂੰ ਕੱਢ ਕੇ ਤੇ ਹੁਣ ਹਸਪਤਾਲ ਪਹੁੰਚਾਇਆ।
ਕਿੰਨੀ ਕੁ ਉਮਰ ਦਾ ਲੱਗ ਰਿਹਾ ਸੀ ਜੀ ਕੋਈ?
34 ਕੁ ਸਾਲ ਦਾ, 34 35 ਸਾਲ ਦਾ।
ਪਹਿਚਾਣ ਹੋਈ ਹੈ ਕਿੱਥੋਂ ਦਾ ਸੀ, ਕੀ ਨਾਂ ਸੀ ਦਾ?
ਇਹ ਪਹਿਚਾਣ ਹੋਈ ਆ ਦੱਦਾ ਹੂਰ ਦਾ, ਮਿੱਠੂ ਸਿੰਘ ਪੁੱਤਰ ਰੂਪ ਸਿੰਘ ਦਾ।
ਅੱਛਾ ਜੀ, ਇਹ ਵਿਆਹ ਵਰਾ ਸੀ ਜਾਂ?
ਹਾਂਜੀ, ਪਤਾ ਲੱਗਿਆ ਵੀ ਇਹਦੇ ਮਤਲਬ ਵਿਆਹ ਹੋਇਆ, ਦੋ ਬੱਚੇ, ਇੱਕ ਲੜਕਾ ਇੱਕ ਲੜਕੀ।
ਮੌਕੇ ਤੇ ਸਟੇਟਸ ਕੀ ਲੱਗ ਰਿਹਾ ਜੀ?
ਸਟੇਟਸ ਤਾਂ ਹੈ ਵੀ ਹੁਣ ਜਿਵੇਂ ਪਰਿਵਾਰ ਦੇ ਆਉਣਗੇ, ਉਸ ਤੋਂ ਬਾਅਦ ਜੋ ਬਿਆਨ ਲਿਖਾਉਣਗੇ ਉਸ ਦੀ ਕਾਰਵਾਈ ਕਰ ਦੇਣਗੇ।
ਡੈਡ ਆ ਬੰਦਾ ਇਸ ਟਾਈਮ?
ਹਾਂ, ਡੈਡ ਆ ਬਿਲਕੁਲ।
ਤੁਹਾਡੇ ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਮੋਰਚਰੀ ਰਖਾਇਆ ਗਿਆ ਵਾ, ਕੱਲ੍ਹ ਪਰਿਵਾਰ ਆਉਣ ਤੇ ਜੈਸੀ ਸੂਰਤ ਹੋਊਗੀ ਕਾਰਵਾਈ ਚੱਲ ਅਮਲ ਚ ਲਿਆ ਦਾਂਗੇ।
ਕੀ ਨਾਂ ਇਹਨਾਂ ਦਾ?
ਮਿੱਠੂ ਸਿੰਘ ਜੀ।
ਅੱਛਾ ਜੀ, ਤੇ ਇਹਦੇ ਫਾਦਰ ਸਾਹਿਬ ਦਾ ਕੀ ਨਾਂ?
ਰੂਪ ਸਿੰਘ।
ਇਹ ਤੁਹਾਡੇ ਕੀ ਲੱਗਦਾ ਜੀ?
ਮੇਰੇ ਚਾਚੇ ਦਾ ਮੁੰਡਾ ਜੀ।
ਤੇ ਤੁਹਾਨੂੰ ਇਹਦੇ ਬਾਰੇ ਪਤਾ ਕਿਵੇਂ ਲੱਗਿਆ ਜੀ?
ਪਤਾ ਨਹੀਂ ਲੱਗਾ, ਹੁਣ ਤਾਂ ਇਹ ਲੰਘ ਰਹੇ ਸੀ।
ਅੱਛਾ, ਇਹ ਪਤਾ ਕੋਈ ਕਿੱਥੋਂ ਆ ਰਿਹਾ ਸੀ, ਕਿੱਥੇ ਜਾ ਰਿਹਾ ਜੀ?
ਇਹ ਦਿੱਲੀ ਨਾ ਜਾ ਰਿਹਾ ਸੀ, ਦਿੱਲੀ ਜੌਬ ਕਰਦਾ ਜੀ।
ਇਹ ਕਾਹਦੀ ਜੌਬ ਕਰਦਾ?
ਇਹ ਪਤਾ ਨਹੀਂ ਕਿਹੜੇ ਥਾਂ ਲੱਗਾ ਜੀ, ਜੌਬ ਕਰਦਾ ਉੱਥੇ।
ਇਹ ਵਿਆਹ ਵਰਾ ਜੀ?
ਹਾਂਜੀ, ਵਿਆਹ ਬਾਰੇ।
ਕਿੰਨੇ ਬੱਚੇ ਇਹਦੇ?
ਇੱਕ ਬੇਟਾ, ਇੱਕ ਬੇਟੀ ਜੀ।
ਤੇ ਇਸ ਦੇ ਪਰਿਵਾਰ 'ਚ ਹੋਰ ਕੌਣ?
ਮੰਮੀ ਡੈਡੀ ਹੈ, ਦੋ ਭੈਣਾਂ ਜੀ, ਮੈਰਿਜ ਹੋਈ ਉਹਨਾਂ ਦੀ।
ਅੱਛਾ ਜੀ। ਅੱਛਾ ਜੀ। ਅੱਛਾ, ਇਹਦੀ ਮੈਰਿਜ ਹੋਈ ਹੈ, ਉਹਨਾਂ ਦੀ ਮੈਰਿਜ ਹੋਈ ਹੈ।
ਉਹਨਾਂ ਦੀ ਮੈਰਿਜ ਹੋਈ ਹੈ ਭੈਣ ਦੀ।
ਤੇ ਪਰਿਵਾਰ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ?
ਬਸ ਸਹੁਰੇ ਪਰਿਵਾਰ ਵਾਲੇ ਹੀ ਅਸੀਂ, ਚਾਚੇ ਦਾ ਮੁੰਡਾ ਹੀ ਸਕੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਜੋ 24 ਘੰਟੇ ਸੇਵਾ ਵਿੱਚ ਹਾਜ਼ਰ ਰਹਿੰਦੀ ਹੈ। ਤਕਰੀਬਨ 2 ਵਜੇ ਸਾਨੂੰ ਐਮਰਜੈਂਸੀ ਨੰਬਰ ਤੇ ਕਾਲ ਰਿਸੀਵ ਹੋਈ ਸੀ ਕਿ ਦੁੰਨੇ ਕੇ ਜਥੇਦਾਰ ਤੋਤਾ ਸਿੰਘ ਦੀ ਕੋਠੀ ਕੋਲ ਐਕਸੀਡੈਂਟ ਹੋਇਆ ਕਾਰ ਦਾ। ਸੋ ਅਸੀਂ ਸੁਸਾਇਟੀ ਮੈਂਬਰ ਉੱਥੇ ਮੌਕੇ ਤੇ ਪਹੁੰਚੇ ਹਾਂ ਔਰ ਜੋ ਪਰਸਨ ਸੀਗਾ ਕਾਰ ਦੇ ਵਿੱਚ, ਉਹ ਕਾਰ ਬੁਰੀ ਤਰ੍ਹਾਂ ਫਸੀ ਹੋਈ ਸੀ। ਇਹ ਕਾਰ ਦਾ ਐਕਸੀਡੈਂਟ ਇੱਟਾਂ ਵਾਲੀ ਟਰਾਲੀ ਦੇ ਨਾਲ ਹੋਇਆ ਸੀਗਾ ਤੇ ਉਹਨੂੰ ਕੱਢ ਕੇ ਅਸੀਂ ਸਿਵਲ ਹਸਪੀਟਲ ਲੈ ਕੇ ਆਏ।
ਇਹ ਕਿੰਨੀ ਕੁ ਉਮਰ ਦਾ ਲੱਗ ਰਿਹਾ ਸੀ ਤੁਹਾਨੂੰ?
ਤਕਰੀਬਨ 34 ਕੁ ਸਾਲ ਉਮਰ ਆ।
ਕੋਈ ਪਹਿਚਾਣ ਹੋਈ ਕਿੱਥੋਂ ਦਾ ਜੀ?
ਹਾਂਜੀ, ਪਹਿਚਾਣ ਹੋਈ ਹੈ, ਪਿੰਡ ਦੱਦਾਹੂਰ, ਜ਼ਿਲ੍ਹਾ ਮੋਗਾ। ਇਹਦਾ ਨਾਮ ਹੈਗਾ ਸਨ of ਰੂਪ ਸਿੰਘ ਆ, ਕੋਈ ਬਰਾੜ ਆ ਕੋਈ ਪਿੰਡ ਤੋਂ।
ਅੱਛਾ ਜੀ, ਇਹ ਸਮਾਜ ਸੇਵਾ ਸੁਸਾਇਟੀ ਦੇ ਸੇਵਾਦਾਰਾਂ ਨੂੰ ਕਿੰਨੇ ਘੰਟੇ ਲੱਗੇ ਇਸ ਚੀਜ਼ ਨੂੰ ਮੁਸ਼ੱਕਤ ਕਰਦੇ ਹੋਏ?
ਤਕਰੀਬਨ 2.5 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਅਸੀਂ ਇਸ ਪਰਸਨ ਨੂੰ ਗੱਡੀ ਦੇ ਵਿੱਚੋਂ ਕੱਢਿਆ, ਕਿਉਂਕਿ ਹਾਈਡਰਾ ਵੀ ਮੰਗਾਇਆ ਗਿਆ। ਹਾਈਡਰਾ ਹਾਈਵੇ ਦਾ ਸੀਗਾ। ਆਪਦੀਆਂ ਸੁਸਾਇਟੀ ਦੀਆਂ ਵਿੰਚ ਮਸ਼ੀਨਾਂ ਗੱਡੀਆਂ ਦੇ ਉੱਪਰ ਲੱਗੀਆਂ, ਉਹਨਾਂ ਦੀ ਮਦਦ ਦੇ ਨਾਲ ਇਹਨੂੰ ਗੱਡੀ ਨੂੰ ਬਾਹਰ ਕੱਢਿਆ ਗਿਆ ਟਰਾਲੀ ਦੇ ਨੀਚੋਂ ਤੇ ਫਿਰ ਇਸ ਪਰਸਨ ਨੂੰ ਦੀ ਬਾਡੀ ਨੂੰ ਬਾਹਰ ਲਿਆਂਦਾ ਗਿਆ।
ਗੱਲ ਕਰੀਏ ਕਿੰਨੇ ਟਾਈਮ 'ਚ ਤਾਂ ਜਿਹੜਾ ਰੈਸਕਿਊ ਹੋਇਆ ਤੇ ਹੁਣ ਇਸ ਟਾਈਮ ਕਿੰਨੇ ਵੱਜ ਚੁੱਕੇ ਹੈ ਤੇ ਕਿੱਥੇ ਤੁਸੀਂ ਉਹਨਾਂ ਨੂੰ ਕਾਰਵਾਈ ਕੀਤੀ ਹੈ?
ਤਕਰੀਬਨ 4:30 ਵੱਜ ਚੁੱਕੇ ਆ ਸਾਨੂੰ। ਅਸੀਂ 2 ਵਜੇ ਦੇ ਉੱਥੇ ਪਹੁੰਚੇ ਹੋਏ ਸੀਗੇ ਘਟਨਾ ਸਥਲ ਤੇ। ਅਸੀਂ 2.5 ਘੰਟੇ ਦੇ ਵਿੱਚ ਹੁਣ ਪਰਸਨ ਨੂੰ ਮੋਰਚਰੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੀ ਮਦਦ ਦੇ ਨਾਲ ਡਾਕਟਰਸ ਦੇ ਵੱਲੋਂ ਡਿਕਲੇਅਰ ਕਰਨ ਤੋਂ ਬਾਅਦ ਮੋਰਚਰੀ ਦੇ ਵਿੱਚ ਲਗਾ ਦਿੱਤਾ।
ਇਹ ਇੱਕ ਗੱਡੀ ਹੈ ਸਵਿਫਟ ਕਾਰ, ਇਹ ਆ ਰਹੀ ਸੀਗੀ ਘੱਲ ਕਲਾਂ ਦੀ ਸਾਈਡ ਤੋਂ, ਜਥੇਦਾਰ ਦੀ ਕੋਠੀ ਤੋਂ ਥੋੜਾ ਅੱਗੇ ਕੱਟ ਤੋਂ ਕੋਲੇ ਇੱਟਾਂ ਦੀ ਟਰਾਲੀ ਦੇ ਪਿਛਲੇ ਪਾਸੇ ਜਾ ਕੇ ਵੱਜੀ ਹੈ।
ਜੀ।
ਤੇ ਜਿਹੜਾ ਅਸੀਂ ਵਿੱਚ ਡਰਾਈਵਰ ਗੱਡੀ ਚਲਾ ਰਿਹਾ ਸੀਗਾ, ਉਹ ਸਾਰਾ ਹੀ ਗੱਡੀ ਦੇ ਪ੍ਰੈਸ ਹੋ ਗਿਆ ਸੀ। ਸਾਡੀ ਸੁਸਾਇਟੀ ਦੀ ਮਦਦ ਨਾਲ ਉਹਨੂੰ ਕੱਢ ਕੇ ਤੇ ਹੁਣ ਹਸਪਤਾਲ ਪਹੁੰਚਾਇਆ।
ਇਹ ਕਿੰਨੀ ਕੁ ਉਮਰ ਦਾ ਲੱਗ ਰਿਹਾ ਸੀ ਜੀ ਕੋਈ?
34 ਕੁ ਸਾਲ ਦਾ, 34-35 ਸਾਲ ਦਾ।
ਪਹਿਚਾਣ ਹੋਈ ਹੈ ਕਿੱਥੋਂ ਦਾ ਸੀ, ਕੀ ਨਾਂ ਸੀ ਦਾ?
ਇਹ ਪਹਿਚਾਣ ਹੋਈ ਆ ਦੱਦਾ ਹੂਰ ਦਾ, ਮਿੱਠੂ ਸਿੰਘ ਪੁੱਤਰ ਰੂਪ ਸਿੰਘ ਦਾ।
ਅੱਛਾ ਜੀ, ਇਹ ਵਿਆਹ ਵਰਾ ਸੀ ਜਾਂ?
ਹਾਂਜੀ, ਪਤਾ ਲੱਗਿਆ ਵੀ ਇਹਦੇ ਮਤਲਬ ਵਿਆਹ ਹੋਇਆ, ਦੋ ਬੱਚੇ, ਇੱਕ ਲੜਕਾ ਇੱਕ ਲੜਕੀ।
ਮੌਕੇ ਤੇ ਸਟੇਟਸ ਕੀ ਲੱਗ ਰਿਹਾ ਜੀ?
ਸਟੇਟਸ ਤਾਂ ਇਹ ਹੈ ਵੀ ਹੁਣ ਜਿਵੇਂ ਪਰਿਵਾਰ ਦੇ ਆਉਣਗੇ, ਉਸ ਤੋਂ ਬਾਅਦ ਜੋ ਬਿਆਨ ਲਿਖਾਉਣਗੇ ਉਸ ਦੀ ਕਾਰਵਾਈ ਕਰ ਦੇਣਗੇ।
ਡੈਡ ਆ ਬੰਦਾ ਇਸ ਟਾਈਮ?
ਹਾਂ, ਡੈਡ ਆ ਬਿਲਕੁਲ।
ਤੁਹਾਡੇ ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਮੋਰਚਰੀ 'ਚ ਰਖਾਇਆ ਗਿਆ ਵਾ, ਕੱਲ੍ਹ ਪਰਿਵਾਰ ਆਉਣ ਤੇ ਜੈਸੀ ਸੂਰਤ ਹੋਊਗੀ ਕਾਰਵਾਈ ਚੱਲ ਅਮਲ 'ਚ ਲਿਆ ਦਿਆਂਗੇ।
ਕੀ ਨਾਂ ਇਹਨਾਂ ਦਾ?
ਮਿੱਠੂ ਸਿੰਘ ਹੈ ਜੀ।
ਅੱਛਾ ਜੀ, ਤੇ ਇਹਦੇ ਫਾਦਰ ਸਾਹਿਬ ਦਾ ਕੀ ਨਾਂ?
ਰੂਪ ਸਿੰਘ।
ਇਹ ਤੁਹਾਡੇ ਕੀ ਲੱਗਦਾ ਜੀ?
ਮੇਰੇ ਚਾਚੇ ਦਾ ਮੁੰਡਾ ਜੀ।
ਤੇ ਤੁਹਾਨੂੰ ਇਹਦੇ ਬਾਰੇ ਪਤਾ ਕਿਵੇਂ ਲੱਗਿਆ ਜੀ?
ਉਹ ਪਤਾ ਨਹੀਂ ਲੱਗਾ, ਹੁਣ ਤਾਂ ਇਹ ਲੰਘ ਰਹੇ ਸੀ।
ਅੱਛਾ, ਇਹ ਪਤਾ ਕੋਈ ਕਿੱਥੋਂ ਆ ਰਿਹਾ ਸੀ, ਕਿੱਥੇ ਜਾ ਰਿਹਾ ਜੀ?
ਇਹ ਦਿੱਲੀ ਨਾ ਜਾ ਰਿਹਾ ਵੀ, ਦਿੱਲੀ ਜੌਬ ਕਰਦਾ ਜੀ।
ਇਹ ਕਾਹਦੀ ਜੌਬ ਕਰਦਾ?
ਇਹ ਪਤਾ ਨਹੀਂ ਕਿਹੜੇ ਥਾਂ ਲੱਗਾ ਜੀ, ਜੌਬ ਕਰਦਾ ਉੱਥੇ।
ਇਹ ਵਿਆਹ ਵਰਾ ਜੀ?
ਹਾਂਜੀ, ਵਿਆਹ ਬਾਰੇ।
ਕਿੰਨੇ ਬੱਚੇ ਇਹਦੇ?
ਇੱਕ ਬੇਟਾ, ਇੱਕ ਬੇਟੀ ਜੀ।
ਤੇ ਇਸ ਦੇ ਪਰਿਵਾਰ 'ਚ ਹੋਰ ਕੌਣ ਆ?
ਮੰਮੀ ਡੈਡੀ ਹੈ, ਦੋ ਭੈਣਾਂ ਜੀ, ਮੈਰਿਜ ਹੋਈ ਉਹਨਾਂ ਦੀ।
ਅੱਛਾ ਜੀ। ਅੱਛਾ ਜੀ। ਅੱਛਾ, ਇਹਦੀ ਮੈਰਿਜ ਹੋਈ ਹੈ, ਉਹਨਾਂ ਦੀ ਮੈਰਿਜ ਹੋਈ ਹੈ।
ਇਹਦੀ ਇੱਕ ਉਹਨਾਂ ਦੀ ਮੈਰਿਜ ਹੋਈ ਹੈ ਭੈਣ ਦੀ।
ਤੇ ਪਰਿਵਾਰ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ?
ਬਸ ਖੁਦ ਪਰਿਵਾਰ ਵਾਲੇ ਹੀ ਅਸੀਂ, ਚਾਚੇ ਦਾ ਮੁੰਡਾ ਹੀ ਸਕੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਜੋ 24 ਘੰਟੇ ਸੇਵਾ ਵਿੱਚ ਹਾਜ਼ਰ ਰਹਿੰਦੀ ਹੈ। ਤਕਰੀਬਨ 2 ਵਜੇ ਸਾਨੂੰ ਐਮਰਜੈਂਸੀ ਨੰਬਰ ਤੇ ਕਾਲ ਰਿਸੀਵ ਹੋਈ ਸੀ ਕਿ ਦੁੰਨੇ ਕੇ ਜਥੇਦਾਰ ਤੋਤਾ ਸਿੰਘ ਦੀ ਕੋਠੀ ਕੋਲ ਐਕਸੀਡੈਂਟ ਹੋਇਆ ਕਾਰ ਦਾ। ਸੋ ਅਸੀਂ ਸੁਸਾਇਟੀ ਮੈਂਬਰ ਉੱਥੇ ਮੌਕੇ ਤੇ ਪਹੁੰਚੇ ਆ।
ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਗੋਲੀ ਵਾਂਗ ਆਈ ਇੱਕ ਗੱਡੀ ਦੀ ਇੱਟਾਂ ਦੇ ਨਾਲ ਭਰੀ ਟਰਾਲੀ ਦੇ ਨਾਲ ਜ਼ਬਰਦਸਤ ਟੱਕਰ ਹੋਈ ਹੈ। ਟੱਕਰ ਇੰਨੀ ਜ਼ਿਆਦਾ ਭਿਆਨਕ ਸੀਗੀ ਕਿ ਇੱਕ ਗੱਡੀ ਇੱਟਾਂ ਦੇ ਨਾਲ ਭਰੀ ਹੋਈ ਇਸ ਟਰਾਲੀ ਦੇ ਹੇਠਾਂ ਫਸ ਜਾਂਦੀ ਹੈ, ਜਿਸ ਤੋਂ ਬਾਅਦ ਕ੍ਰੇਨ ਦੀ ਮਦਦ ਦੇ ਨਾਲ 4 ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਇਸ ਗੱਡੀ ਨੂੰ ਟਰਾਲੀ ਦੇ ਹੇਠਾਂ ਤੋਂ ਕੱਢਿਆ ਜਾਂਦਾ ਹੈ। ਤਾਂ ਦੱਸ ਦਈਏ ਕਿ ਇਸ ਖਤਰਨਾਕ ਅਤੇ ਭਿਆਨਕ ਹਾਦਸੇ ਦੇ ਵਿੱਚ ਇੱਕ 35 ਸਾਲ ਦੇ ਨੌਜਵਾਨ ਦੀ ਜਾਨ ਚਲੀ ਗਈ ਹੈ, ਜੋ ਇਸ ਗੱਡੀ ਦੇ ਵਿੱਚ ਸਵਾਰ ਸੀਗਾ। ਦਰਅਸਲ ਤੇਜ਼ ਰਫ਼ਤਾਰ ਦੇ ਵਿੱਚ ਇਹ ਗੱਡੀ ਆਉਂਦੀ ਹੈ ਤੇ ਇੱਟਾਂ ਦੇ ਨਾਲ ਭਰੀ ਇਸ ਟਰਾਲੀ ਦੇ ਨਾਲ ਟਕਰਾ ਜਾਂਦੀ ਹੈ। ਟੱਕਰ ਇੰਨੀ ਜ਼ਿਆਦਾ ਜ਼ਬਰਦਸਤ ਹੁੰਦੀ ਹੈ ਕਿ ਗੱਡੀ ਸਿੱਧਾ ਇਸ ਇੱਟਾਂ ਨਾਲ ਭਰੀ ਟਰਾਲੀ ਦੇ ਹੇਠਾਂ ਜਾ ਕੇ ਫਸ ਜਾਂਦੀ ਹੈ। ਤਾਂ 35 ਸਾਲ ਦੇ ਨੌਜਵਾਨ ਦੀ ਇਸ ਦਰਦਨਾਕ ਤੇ ਭਿਆਨਕ ਹਾਦਸੇ ਦੇ ਵਿੱਚ ਜਾਨ ਚਲੀ ਗਈ ਹੈ। ਤਾਂ ਦੱਸ ਦਈਏ ਕਿ ਮੋਗਾ ਲੁਧਿਆਣਾ ਫਿਰੋਜ਼ਪੁਰ ਰੋਡ ਤੇ ਇਹ ਭਿਆਨਕ ਹਾਦਸਾ ਵਾਪਰਿਆ ਹੈ ਦੇਰ ਰਾਤ 2 ਵਜੇ ਦੇ ਕਰੀਬ, ਜਦੋਂ ਇੱਕ ਤੇਜ਼ ਰਫ਼ਤਾਰ ਗੱਡੀ ਦੀ ਇਸ ਇੱਟਾਂ ਦੇ ਨਾਲ ਭਰੀ ਹੋਈ ਟਰਾਲੀ ਦੇ ਨਾਲ ਟੱਕਰ ਹੁੰਦੀ ਹੈ। ਟੱਕਰ ਇੰਨੀ ਜ਼ਿਆਦਾ ਜ਼ਬਰਦਸਤ ਹੁੰਦੀ ਹੈ ਕਿ ਇਹ ਗੱਡੀ ਇਸ ਇੱਟਾਂ ਨਾਲ ਭਰੀ ਟਰਾਲੀ ਦੇ ਹੇਠਾਂ ਫਸ ਜਾਂਦੀ ਹੈ, ਜਿਸ ਤੋਂ ਬਾਅਦ ਇਸ ਟਰਾਲੀ ਨੂੰ, ਇਸ ਗੱਡੀ ਨੂੰ ਜਿਹੜਾ ਆ 4 ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਇਸ ਟਰਾਲੀ ਦੇ ਹੇਠਾਂ ਤੋਂ ਕੱਢਿਆ ਜਾਂਦਾ ਹੈ। ਪਰ ਇਸ ਹਾਦਸੇ ਦੇ ਵਿੱਚ 35 ਸਾਲ ਦੇ ਨੌਜਵਾਨ ਦੀ ਜਾਨ ਚਲੀ ਗਈ ਹੈ, ਜਿਸ ਦਾ ਨਾਮ ਮਿੱਠੂ ਸਿੰਘ ਦੱਸਿਆ ਜਾ ਰਿਹਾ ਹੈ। ਮਿੱਠੂ ਸਿੰਘ ਵਜੋਂ ਨੌਜਵਾਨ ਦੀ ਪਹਿਚਾਣ ਹੋਈ ਹੈ, ਜੋ ਇਸ ਕਾਰ ਨੂੰ ਡਰਾਈਵ ਕਰ ਰਿਹਾ ਸੀਗਾ। ਤਾਂ ਮੋਗਾ ਦੇ ਵਿੱਚ ਫਿਰੋਜ਼ਪੁਰ ਲੁਧਿਆਣਾ ਰੋਡ ਤੇ ਰਾਤ ਦੇ ਕਰੀਬ 2 ਵਜੇ ਇਹ ਵੱਡਾ ਹਾਦਸਾ ਵਾਪਰਿਆ ਹੈ, ਜਦੋਂ ਤੇਜ਼ ਰਫ਼ਤਾਰ ਨਾਲ ਆ ਰਹੀ ਇਸ ਕਾਰ ਦੀ ਇੱਟਾਂ ਨਾਲ ਭਰੀ ਟਰਾਲੀ ਦੇ ਨਾਲ ਟੱਕਰ ਹੁੰਦੀ ਹੈ, ਜਿਸ ਕਾਰਨ ਇਹ ਗੱਡੀ ਜਿਹੜੀ ਆ ਇੱਟਾਂ ਨਾਲ ਭਰੀ ਇਸ ਟਰਾਲੀ ਦੇ ਹੇਠਾਂ ਫਸ ਜਾਂਦੀ ਹੈ। ਤੇ ਜਦੋਂ ਲੋਕ ਇੱਥੇ ਇਕੱਠੇ ਹੁੰਦੇ ਨੇ ਤਾਂ ਫਿਰ ਲਗਭਗ 4 ਘੰਟਿਆਂ ਦੀ ਮਿਹਨਤ ਤੋਂ ਬਾਅਦ ਇਸ ਗੱਡੀ ਨੂੰ ਟਰਾਲੀ ਦੇ ਹੇਠਾਂ ਤੋਂ ਕੱਢਿਆ ਜਾਂਦਾ ਹੈ, ਪਰ ਉਦੋਂ ਤੱਕ ਇਸ ਕਾਰ ਚਾਲਕ ਦੀ ਜਾਨ ਚਲੀ ਗਈ ਹੁੰਦੀ ਹੈ, ਜਿਸ ਦਾ ਨਾਮ ਮਿੱਠੂ ਸਿੰਘ ਦੱਸਿਆ ਜਾ ਰਿਹਾ ਹੈ। 35 ਸਾਲ ਇਸ ਦੀ ਉਮਰ ਹੈ, ਜਿਹੜਾ ਕਾਰ ਦੇ ਵਿੱਚ ਸਵਾਰ ਸੀਗਾ, ਪਰ ਇਸ ਹਾਦਸੇ ਦੇ ਵਿੱਚ ਉਸ ਦੀ ਜਾਨ ਚਲੀ ਗਈ ਹੈ। ਤਾਂ ਮੌਕੇ ਤੇ ਪੁਲਿਸ ਵੀ ਪਹੁੰਚੀ ਹੈ ਤੇ ਪੁਲਿਸ ਦੇ ਵੱਲੋਂ ਇਸ ਹਾਦਸੇ ਦੀ ਅਗਲੀ ਕਾਰਵਾਈ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਤੇਜ਼ ਰਫ਼ਤਾਰ ਦੇ ਵਿੱਚ ਕਾਰ ਸੀਗੀ, ਜਿਸ ਕਾਰਨ ਤੇਜ਼ ਰਫ਼ਤਾਰ ਕਾਰ ਇੱਟਾਂ ਨਾਲ ਭਰੀ ਟਰਾਲੀ ਦੇ ਨਾਲ ਟਕਰਾ ਜਾਂਦੀ ਹੈ ਤੇ ਇਸ ਹਾਦਸੇ ਦੇ ਵਿੱਚ 35 ਸਾਲ ਦੇ ਨੌਜਵਾਨ ਦੀ, ਜਿਸ ਦਾ ਨਾਮ ਮਿੱਠੂ ਸਿੰਘ ਹੈ, ਉਸ ਦੀ ਜਾਨ ਚਲੀ ਗਈ ਹੈ। ਪਿੰਡ ਧਰੂਰ ਦਾ ਇਹ ਨੌਜਵਾਨ ਰਹਿਣ ਵਾਲਾ ਸੀਗਾ, ਜਿਸ ਦੀ ਇਸ ਭਿਆਨਕ ਹਾਦਸੇ ਦੇ ਵਿੱਚ ਜਾਨ ਚਲੀ ਗਈ ਹੈ। ਤਾਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਗੱਡੀ ਟਰਾਲੀ ਦੇ ਹੇਠਾਂ ਫਸੀ ਹੋਈ ਹੈ, ਕੁਚੁੰਬਰ ਨਿਕਲ ਚੁੱਕਿਆ ਹੈ ਗੱਡੀ ਦਾ ਤੇ ਇਸ ਹਾਦਸੇ ਦੇ ਵਿੱਚ 35 ਸਾਲ ਦੇ ਨੌਜਵਾਨ ਦੇ ਸਾਹ ਨਿਕਲ ਗਏ ਨੇ।
ਕੀ ਨਾਂ ਇਹਨਾਂ ਦਾ?
ਮਿੱਠੂ ਸਿੰਘ ਹੈ ਜੀ।
ਅੱਛਾ ਜੀ, ਤੇ ਇਹਦੇ ਫਾਦਰ ਸਾਹਿਬ ਦਾ ਕੀ ਨਾਂ?
ਰੂਪ ਸਿੰਘ।
ਇਹ ਤੁਹਾਡੇ ਕੀ ਲੱਗਦਾ ਜੀ?
ਮੇਰੇ ਚਾਚੇ ਦਾ ਮੁੰਡਾ ਜੀ।
ਤੇ ਤੁਹਾਨੂੰ ਇਹਦੇ ਬਾਰੇ ਪਤਾ ਕਿਵੇਂ ਲੱਗਿਆ ਜੀ?
ਪਤਾ ਨਹੀਂ ਲੱਗਾ, ਹੁਣ ਤਾਂ ਇਹ ਲੰਘ ਰਹੇ ਸੀ।
ਅੱਛਾ, ਇਹ ਪਤਾ ਕੋਈ ਕਿੱਥੋਂ ਆ ਰਿਹਾ ਸੀ, ਕਿੱਥੇ ਜਾ ਰਿਹਾ ਜੀ?
ਇਹ ਦਿੱਲੀ ਨਾ ਜਾ ਰਿਹਾ ਸੀ, ਦਿੱਲੀ ਜੌਬ ਕਰਦਾ ਜੀ।
ਇਹ ਕਾਹਦੀ ਜੌਬ ਕਰਦਾ?
ਇਹ ਪਤਾ ਨਹੀਂ ਕਿਹੜੇ ਥਾਂ ਲੱਗਾ ਜੀ, ਉਹ ਜੌਬ ਕਰਦਾ ਉੱਥੇ।
ਇਹ ਵਿਆਹ ਵਰਾ ਜੀ?
ਹਾਂਜੀ, ਵਿਆਹ ਹੋਇਆ।
ਕਿੰਨੇ ਬੱਚੇ ਇਹਦੇ?
ਇੱਕ ਬੇਟਾ, ਇੱਕ ਬੇਟੀ।
ਤੇ ਇਸ ਦੇ ਪਰਿਵਾਰ 'ਚ ਹੋਰ ਕੌਣ?
ਮੰਮੀ ਡੈਡੀ ਹੈ।
ਅੱਛਾ ਜੀ।
ਦੋ ਭੈਣਾਂ ਜੀ।
ਅੱਛਾ ਜੀ। ਅੱਛਾ, ਇਹਦੀ ਮੈਰਿਜ ਹੋਈ ਹੈ, ਉਹਨਾਂ ਦੀ ਮੈਰਿਜ ਹੋਈ ਹੈ?
ਉਹਨਾਂ ਦੀ ਮੈਰਿਜ ਹੋਈ ਹੈ।
ਤੇ ਪਰਿਵਾਰ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ?
ਬਸ ਖੁਦ ਪਰਿਵਾਰ ਵਾਲੇ ਹੀ ਅਸੀਂ, ਚਾਚੇ ਦਾ ਮੁੰਡਾ ਹੀ ਸਕੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ, ਜੋ 24 ਘੰਟੇ ਸੇਵਾ ਵਿੱਚ ਹਾਜ਼ਰ ਰਹਿੰਦੀ ਹੈ। ਤਕਰੀਬਨ 2 ਵਜੇ ਸਾਨੂੰ ਐਮਰਜੈਂਸੀ ਨੰਬਰ ਤੇ ਕਾਲ ਰਿਸੀਵ ਹੋਈ ਸੀ ਕਿ ਦੁੰਨੇ ਕੇ ਜਥੇਦਾਰ ਤੋਤਾ ਸਿੰਘ ਦੀ ਕੋਠੀ ਕੋਲ ਐਕਸੀਡੈਂਟ ਹੋਇਆ ਕਾਰ ਦਾ। ਸੋ ਅਸੀਂ ਸੁਸਾਇਟੀ ਮੈਂਬਰ ਉੱਥੇ ਮੌਕੇ ਤੇ ਪਹੁੰਚੇ ਹਾਂ ਔਰ ਜੋ ਪਰਸਨ ਸੀਗਾ ਕਾਰ ਦੇ ਵਿੱਚ, ਉਹ ਕਾਰ ਬੁਰੀ ਤਰ੍ਹਾਂ ਫਸੀ ਹੋਈ ਸੀ। ਇਹ ਕਾਰ ਦਾ ਐਕਸੀਡੈਂਟ ਇੱਟਾਂ ਵਾਲੀ ਟਰਾਲੀ ਦੇ ਨਾਲ ਹੋਇਆ ਸੀਗਾ ਤੇ ਉਹਨੂੰ ਕੱਢ ਕੇ ਅਸੀਂ ਸਿਵਲ ਹਸਪੀਟਲ ਲੈ ਕੇ ਆਏ।
ਇਹ ਕਿੰਨੀ ਕੁ ਉਮਰ ਦਾ ਲੱਗ ਰਿਹਾ ਸੀ ਤੁਹਾਨੂੰ?
ਤਕਰੀਬਨ 34 ਕੁ ਸਾਲ ਉਮਰ ਆ।
ਕੋਈ ਪਹਿਚਾਣ ਹੋਈ ਕਿੱਥੋਂ ਦਾ?
ਹਾਂਜੀ, ਪਹਿਚਾਣ ਹੋਈ ਹੈ, ਪਿੰਡ ਦੱਦਾਹੂਰ, ਜ਼ਿਲ੍ਹਾ ਮੋਗਾ। ਇਹਦਾ ਨਾਮ ਹੈਗਾ ਸਨ of ਰੂਪ ਸਿੰਘ ਆ, ਕੋਈ ਬਰਾੜ ਆ ਕੋਈ ਪਿੰਡ ਤੋਂ।
ਅੱਛਾ ਜੀ, ਇਹ ਸਮਾਜ ਸੇਵਾ ਸੁਸਾਇਟੀ ਦੇ ਸੇਵਾਦਾਰਾਂ ਨੂੰ ਕਿੰਨੇ ਘੰਟੇ ਲੱਗੇ ਇਸ ਚੀਜ਼ ਨੂੰ ਮੁਸ਼ੱਕਤ ਕਰਦੇ ਹੋਏ?
ਤਕਰੀਬਨ 2.5 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਅਸੀਂ ਇਸ ਪਰਸਨ ਨੂੰ ਗੱਡੀ ਦੇ ਵਿੱਚੋਂ ਕੱਢਿਆ, ਕਿਉਂਕਿ ਹਾਈਡਰਾ ਵੀ ਮੰਗਾਇਆ ਗਿਆ। ਹਾਈਡਰਾ ਹਾਈਵੇ ਦਾ ਸੀਗਾ, ਆਪਦੀਆਂ ਸੁਸਾਇਟੀ ਦੀਆਂ ਵਿੰਚ ਮਸ਼ੀਨਾਂ ਗੱਡੀਆਂ ਦੇ ਉੱਪਰ ਲੱਗੀਆਂ, ਉਹਨਾਂ ਦੀ ਮਦਦ ਦੇ ਨਾਲ ਇਹਨੂੰ ਗੱਡੀ ਨੂੰ ਬਾਹਰ ਕੱਢਿਆ ਗਿਆ ਟਰਾਲੀ ਦੇ ਨੀਚੋਂ ਤੇ ਫਿਰ ਇਸ ਪਰਸਨ ਨੂੰ ਦੀ ਬਾਡੀ ਨੂੰ ਬਾਹਰ ਲਿਆਂਦਾ ਗਿਆ।
ਗੱਲ ਕਰੀਏ ਕਿੰਨੇ ਟਾਈਮ 'ਚ ਤਾਂ ਜਿਹੜਾ ਰੈਸਕਿਊ ਹੋਇਆ ਤੇ ਹੁਣ ਇਸ ਟਾਈਮ ਕਿੰਨੇ ਵੱਜ ਚੁੱਕੇ ਹੈ ਤੇ ਕਿੱਥੇ ਤੁਸੀਂ ਉਹਨਾਂ ਨੂੰ ਕਾਰਵਾਈ ਕੀਤੀ ਹੈ?
ਤਕਰੀਬਨ 4:30 ਵੱਜ ਚੁੱਕੇ ਆ ਸਾਨੂੰ। ਅਸੀਂ 2 ਵਜੇ ਦੇ ਉੱਥੇ ਪਹੁੰਚੇ ਹੋਏ ਸੀਗੇ ਘਟਨਾ ਸਥਲ ਤੇ। ਅਸੀਂ 2.5 ਘੰਟੇ ਦੇ ਵਿੱਚ ਹੁਣ ਪਰਸਨ ਨੂੰ ਮੋਰਚਰੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੀ ਮਦਦ ਦੇ ਨਾਲ ਡਾਕਟਰਸ ਦੇ ਵੱਲੋਂ ਡਿਕਲੇਅਰ ਕਰਨ ਤੋਂ ਬਾਅਦ ਮੋਰਚਰੀ ਦੇ ਵਿੱਚ ਲਗਾ ਦਿੱਤਾ।
ਇਹ ਇੱਕ ਗੱਡੀ ਹੈ ਸਵਿਫਟ ਕਾਰ ਇਹ ਆ ਰਹੀ ਸੀਗੀ ਘੱਲ ਕਲਾਂ ਦੀ ਸਾਈਡ ਤੋਂ, ਜਥੇਦਾਰ ਦੀ ਕੋਠੀ ਤੋਂ ਥੋੜਾ ਅੱਗੇ ਕੱਟ ਤੋਂ ਕੋਲੇ ਇੱਟਾਂ ਦੀ ਟਰਾਲੀ ਦੇ ਪਿਛਲੇ ਪਾਸੇ ਜਾ ਕੇ ਵੱਜੀ ਹੈ।
ਜੀ,
ਤੇ ਜਿਹੜਾ ਸੀ ਵਿੱਚ ਡਰਾਈਵਰ ਗੱਡੀ ਚਲਾ ਰਿਹਾ ਸੀਗਾ, ਉਹ ਸਾਰਾ ਹੀ ਗੱਡੀ ਦੇ ਪ੍ਰੈਸ ਹੋ ਗਿਆ ਸੀ। ਸਾਡੀ ਸੁਸਾਇਟੀ ਦੀ ਮਦਦ ਨਾਲ ਉਹਨੂੰ ਕੱਢ ਕੇ ਤੇ ਹੁਣ ਹਸਪਤਾਲ ਪਹੁੰਚਾਇਆ।
ਕਿੰਨੀ ਕੁ ਉਮਰ ਦਾ ਲੱਗ ਰਿਹਾ ਸੀ ਜੀ ਕੋਈ?
34 ਕੁ ਸਾਲ ਦਾ, 34-35 ਸਾਲ ਦਾ।
ਪਹਿਚਾਣ ਹੋਈ ਹੈ ਕਿੱਥੋਂ ਦਾ ਸੀ, ਕੀ ਨਾਂ ਸੀ ਦਾ?
ਇਹ ਪਹਿਚਾਣ ਹੋਈ ਆ ਦੱਦਾ ਹੂਰ ਦਾ, ਮਿੱਠੂ ਸਿੰਘ ਪੁੱਤਰ ਰੂਪ ਸਿੰਘ ਦਾ।
ਅੱਛਾ ਜੀ, ਇਹ ਵਿਆਹ ਵਰਾ ਸੀ ਜਾਂ?
ਹਾਂਜੀ, ਪਤਾ ਲੱਗਿਆ ਵੀ ਇਹਦੇ ਮਤਲਬ ਵਿਆਹ ਹੋਇਆ, ਦੋ ਬੱਚੇ, ਇੱਕ ਲੜਕਾ ਇੱਕ ਲੜਕੀ।
ਮੌਕੇ ਤੇ ਸਟੇਟਸ ਕੀ ਲੱਗ ਰਿਹਾ ਜੀ?
ਸਟੇਟਸ ਤਾਂ ਇਹ ਹੈ ਵੀ ਹੁਣ ਜਿਵੇਂ ਪਰਿਵਾਰ ਦੇ ਆਉਣਗੇ, ਉਸ ਤੋਂ ਬਾਅਦ ਜੋ ਬਿਆਨ ਲਿਖਾਉਣਗੇ ਉਸ ਦੀ ਕਾਰਵਾਈ ਕਰ ਦੇਣਗੇ।
ਡੈਡ ਆ ਬੰਦਾ ਇਸ ਟਾਈਮ?
ਹਾਂ, ਡੈਡ ਆ ਬਿਲਕੁਲ।
ਤੁਹਾਡੇ ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਮੋਰਚਰੀ 'ਚ ਰਖਾਇਆ ਗਿਆ ਵਾ, ਕੱਲ੍ਹ ਪਰਿਵਾਰ ਆਉਣ ਤੇ ਜੈਸੀ ਸੂਰਤ ਹੋਊਗੀ ਕਾਰਵਾਈ ਚੱਲ ਅਮਲ ਚ ਲਿਆ ਦਿਆਂਗੇ।
ਕੀ ਨਾਂ ਇਹਨਾਂ ਦਾ?
ਮਿੱਠੂ ਸਿੰਘ ਹੈ ਜੀ।
ਅੱਛਾ ਜੀ, ਤੇ ਇਹਦੇ ਫਾਦਰ ਸਾਹਿਬ ਦਾ ਕੀ ਨਾਂ?
ਰੂਪ ਸਿੰਘ।
ਇਹ ਤੁਹਾਡੇ ਕੀ ਲੱਗਦਾ ਜੀ?
ਮੇਰੇ ਚਾਚੇ ਦਾ ਮੁੰਡਾ ਜੀ।
ਤੇ ਤੁਹਾਨੂੰ ਇਹਦੇ ਬਾਰੇ ਪਤਾ ਕਿਵੇਂ ਲੱਗਿਆ ਜੀ?
ਪਤਾ ਨਹੀਂ ਲੱਗਾ, ਹੁਣ ਤਾਂ ਇਹ ਲੰਘ ਰਹੇ ਸੀ।
ਅੱਛਾ, ਇਹ ਪਤਾ ਕੋਈ ਕਿੱਥੋਂ ਆ ਰਿਹਾ ਸੀ, ਕਿੱਥੇ ਜਾ ਰਿਹਾ ਜੀ?
ਇਹ ਦਿੱਲੀ ਨਾ ਜਾ ਰਿਹਾ ਸੀ, ਦਿੱਲੀ ਜੌਬ ਕਰਦਾ ਜੀ।
ਇਹ ਕਾਹਦੀ ਜੌਬ ਕਰਦਾ?
ਇਹ ਪਤਾ ਨਹੀਂ ਕਿਹੜੇ ਥਾਂ ਲੱਗਾ ਜੀ, ਉਹ ਜੌਬ ਕਰਦਾ ਉੱਥੇ।
ਇਹ ਵਿਆਹ ਵਰਾ ਜੀ?
ਹਾਂਜੀ, ਵਿਆਹ ਬਾਰੇ।
ਕਿੰਨੇ ਬੱਚੇ ਇਹਦੇ?
ਇੱਕ ਬੇਟਾ, ਇੱਕ ਬੇਟੀ ਜੀ।
ਤੇ ਇਸ ਦੇ ਪਰਿਵਾਰ 'ਚ ਹੋਰ ਕੌਣ?
ਮੰਮੀ ਡੈਡੀ ਹੈ, ਦੋ ਭੈਣਾਂ ਜੀ, ਮੈਰਿਜ ਹੋਈ ਉਹਨਾਂ
ਅੱਛਾ ਜੀ। ਅੱਛਾ ਜੀ। ਅੱਛਾ, ਇਹਦੀ ਮੈਰਿਜ ਹੋਈ ਹੈ, ਉਹਨਾਂ ਦੀ ਮੈਰਿਜ ਹੋਈ ਹੈ।
ਦੀ। ਉਹਨਾਂ ਦੀ ਮੈਰਿਜ ਹੋਈ ਹੈ ਭੈਣ ਦੀ।
ਤੇ ਪਰਿਵਾਰ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ?
ਬਸ ਖੁਦ ਪਰਿਵਾਰ ਵਾਲੇ ਹੀ ਅਸੀਂ, ਚਾਚੇ ਦਾ ਮੁੰਡਾ ਹੀ, ਸਕੇ ਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਜੋ 24 ਘੰਟੇ ਸੇਵਾ ਵਿੱਚ ਹਾਜ਼ਰ ਰਹਿੰਦੀ ਹੈ। ਤਕਰੀਬਨ 2 ਵਜੇ ਸਾਨੂੰ ਐਮਰਜੈਂਸੀ ਨੰਬਰ ਤੇ ਕਾਲ ਰਿਸੀਵ ਹੋਈ ਸੀ ਕਿ ਦੁੰਨੇ ਕੇ ਜਥੇਦਾਰ ਤੋਤਾ ਸਿੰਘ ਦੀ ਕੋਠੀ ਕੋਲ ਐਕਸੀਡੈਂਟ ਹੋਇਆ ਕਾਰ ਦਾ। ਸੋ ਅਸੀਂ ਸੁਸਾਇਟੀ ਮੈਂਬਰ ਉੱਥੇ ਮੌਕੇ ਤੇ ਪਹੁੰਚੇ ਹਾਂ ਔਰ ਜੋ ਪਰਸਨ ਸੀਗਾ ਕਾਰ ਦੇ ਵਿੱਚ, ਉਹ ਕਾਰ ਬੁਰੀ ਤਰ੍ਹਾਂ ਫਸੀ ਹੋਈ ਸੀ। ਇਹ ਕਾਰ ਦਾ ਐਕਸੀਡੈਂਟ ਇੱਟਾਂ ਵਾਲੀ ਟਰਾਲੀ ਦੇ ਨਾਲ ਹੋਇਆ ਸੀਗਾ ਤੇ ਉਹਨੂੰ ਕੱਢ ਕੇ ਅਸੀਂ ਸਿਵਲ ਹਸਪੀਟਲ ਲੈ ਕੇ ਆਏ।
ਇਹ ਕਿੰਨੀ ਕੁ ਉਮਰ ਦਾ ਲੱਗ ਰਿਹਾ ਸੀ ਤੁਹਾਨੂੰ?
ਤਕਰੀਬਨ 34 ਕੁ ਸਾਲ ਉਮਰ ਆ।
ਕੋਈ ਪਹਿਚਾਣ ਹੋਈ ਕਿੱਥੋਂ ਦਾ ਜੀ?
ਹਾਂਜੀ, ਪਹਿਚਾਣ ਹੋਈ ਹੈ, ਪਿੰਡ ਦੱਦਾਹੂਰ, ਜ਼ਿਲ੍ਹਾ ਮੋਗਾ। ਇਹਦਾ ਨਾਮ ਹੈਗਾ ਸਨ of ਰੂਪ ਸਿੰਘ ਆ, ਕੋਈ ਬਰਾੜ ਆ ਕੋਈ ਪਿੰਡ ਤੋਂ।
ਅੱਛਾ ਜੀ, ਇਹ ਸਮਾਜ ਸੇਵਾ ਸੁਸਾਇਟੀ ਦੇ ਸੇਵਾਦਾਰਾਂ ਨੂੰ।